ਵਾਸੀਆਂ ਨੂੰ, ਸਾਰੀ ਸਾਡੀ ਟੀਮ ਨੂੰ ਜੀ ਆਇਆਂ ਨੂੰ। ਤੇ ਸਾਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਤੇ ਅੱਜ ਬਹੁਤ ਟੈਂਪਰੇਚਰ ਵਧਿਆ ਹੋਇਆ ਹੈ। ਵੀਰ ਨੇ ਆਪਣੇ ਮੁਹੱਲੇ ਵਿੱਚ ਬੈਠਣ ਸਾਨੂੰ ਬੁਲਾਇਆ, ਸਾਨੂੰ ਖੁਸ਼ੀ ਆ। ਤੇ ਹੁਣ ਅਸੀਂ ਟੈਂਪਰੇਚਰ ਨੂੰ ਘਟਾਉਣ ਦੇ ਉਪਰਾਲੇ ਕਰਨੇ ਨੇ ਆਪਾਂ ਸਾਰਿਆਂ ਨੇ ਰਲ ਮਿਲ ਕੇ। ਜੋ ਆਪਣਾ ਕਿਸਾਨ ਭਰਾਵਾਂ ਨੇ ਟੈਂਪਰੇਚਰ ਵਧਾਉਣ ਲਈ ਆਪਣਾ ਯੋਗਦਾਨ ਪਾਇਆ ਤੇ ਪਰਾਲੀ ਸਾੜ ਝਾੜ ਕੇ, ਨਾੜ ਸਾੜ ਸਾੜ ਕੇ, ਨਾੜ ਤਾਂ ਚਲੋ ਸਾੜਨਾ ਉਹਨਾਂ ਦੀ ਮਜਬੂਰੀ ਹੋ ਜਾਂਦੀ ਆ, ਹੋ ਸਕਦੀ ਆ, ਪਰ ਰੁੱਖ ਸਾੜਨਾ ਕੋਈ ਮਜਬੂਰੀ ਨਹੀਂ। ਜੋ ਰੁੱਖ ਸੜ ਗਏ, ਰੁੱਖਾਂ ਦੇ ਉੱਤੇ ਬੱਚੇ ਸੜ ਗਏ, ਪੰਛੀ ਸੜ ਗਏ ਤੇ ਸਮਰਾਲੇ ਲਾਗੇ ਪਿੰਡ ਟੋਡਰਪੁਰਾ, ਉੱਥੇ ਪਸ਼ੂ ਮੱਝਾਂ ਵੀ ਸੜ ਗਈਆਂ। ਤੇ ਸਾਨੂੰ ਬੇਨਤੀ ਕਰਦੇ ਹਾਂ ਦੋ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਕਿ ਇਹ ਨਾੜ ਨੂੰ ਪਲੀਜ਼ ਅੱਗ ਨਾ ਲਾਇਆ ਕਰੋ। ਇਹ ਨਾੜ ਨੂੰ ਵਾਹੁਣ ਦਾ ਕੋਈ ਹੋਰ ਉਪਰਾਲਾ ਸੋਚੋ, ਹੋਰ ਢੰਗ ਸੋਚੋ ਕੋਈ। ਇੰਨੀ ਹੀ ਬੇਨਤੀ ਕਰਦਾ ਤੇ ਅਸੀਂ ਅੱਗੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਟੈਂਪਰੇਚਰ ਘਟਾਉਣ ਲਈ ਖੰਨੇ ਸ਼ਹਿਰ ਵਿੱਚ ਵੱਡਾ ਉੱਦਮ ਕਰਾਂਗੇ, ਅੱਗੇ ਨਾਲੋਂ 4 ਗੁਣੇ ਬੂਟੇ ਵੱਧ ਲਾਵਾਂਗੇ। ਤੇ ਜੋ ਵੀ ਕਿਸਾਨ ਭਰਾ ਇੱਥੇ, ਸਾਨੂੰ ਕਿਸਾਨ ਵੀ ਮਿਲੇ ਨੇ, ਕਹਿੰਦੇ ਇੱਕ ਨਿੰਮ ਲਾ ਕੇ ਆਓ ਸਾਡੇ। ਅਸੀਂ ਇੱਕ ਨਿੰਮ ਨਹੀਂ ਲਾਵਾਂਗੇ, ਅਸੀਂ ਉਹਨਾਂ ਦੀ ਮੋਟਰ ਤੇ 10 ਨਿੰਮਾਂ ਲਾ ਕੇ ਆਵਾਂਗੇ, ਇੱਕ ਪਿੱਪਲ ਵੀ ਲਾ ਕੇ ਆਵਾਂਗੇ। ਤੇ ਇਸੇ ਤਰ੍ਹਾਂ ਜੇ ਵੀ ਕਿਸੇ ਨੂੰ ਲੋੜ ਆ, 10-10 ਬੂਟੇ ਮੋਟਰਾਂ ਤੇ ਜਾ ਕੇ ਲਾਵਾਂਗੇ। ਪਹਿਲਾਂ ਅਸੀਂ 5-5 ਲਾਉਂਦੇ ਸੀ, ਹੁਣ ਅਸੀਂ 10-10 ਬੂਟੇ ਲਾ ਕੇ ਆਇਆ ਕਰਾਂਗੇ ਜੀ। ਹੋਰ ਵੀ ਕਿਸੇ ਮੁਹੱਲੇ 'ਚ, ਖੰਨੇ ਸ਼ਹਿਰ ਦੇ ਵਿੱਚ ਕਿਸੇ ਨੇ ਵੀ ਮੁਹੱਲੇ ਵਿੱਚ, ਕਲੋਨੀ ਵਿੱਚ ਬੂਟੇ ਲਾਉਣੇ ਨੇ ਤਾਂ ਸਰਦਾਰ ਨਿਰਮਲ ਸਿੰਘ ਨਿੰਮਾ ਜੀ ਤੇ ਸਾਡੀ ਟੀਮ ਨਾਲ ਸੰਪਰਕ ਕਰਕੇ ਬੂਟੇ ਲਵਾ ਸਕਦਾ। ਵਾਤਾਵਰਨ ਨੂੰ ਬਚਾਉਣ ਵਿੱਚ, ਟੈਂਪਰੇਚਰ ਘਟਾਉਣ ਨੂੰ ਯੋਗ ਵਿੱਚ ਇਹਨਾਂ ਬੱਚਿਆਂ ਲਈ ਸਾਡੀ ਤਾਂ ਲੰਘ ਜਾਣੀ।